ਇੱਥੇ ਗੁਰੂ ਅਰਜਨ ਦੇਵ ਹਰਗੋਬਿੰਦ ਸਾਹਿਬ ਜੀ ਨੂੰ ਮਾਂ ਬਾਈ ਭਾਦੋਂ ਨੂੰ ਵਿਆਹੁਣ ਆਏ ਸੀ। ਇਹ ਆ ਜਿੱਥੇ ਆਪਾਂ ਖੜੇ ਆ, ਇਹ ਪਰਮਹੰਸ ਭਾਈ ਪਾਰੋ ਜੀ ਆ। ਇਹਨੂੰ ਪਰ ਪਰਮਹੰਸ ਦਾ ਖਿਤਾਬ ਹੈ ਭਾਈ ਪਾਰੋ ਜੀ ਨੂੰ। ਪਾਰੋ ਜੀ ਦੇ ਕੁਲ ਦੇ ਵਿੱਚੋਂ ਭਾਈ ਦਇਆ ਸਿੰਘ ਜੀ ਹੋਏ ਆ, ਜਿਨ੍ਹਾਂ ਦਾ ਪੰਜਾਂ ਪਿਆਰਿਆਂ 'ਚ ਪਹਿਲਾ ਨਾਮ ਆਉਂਦਾ ਆ। ਇੱਥੇ ਮਹਾਰਾਜ ਬਾਈ ਭਾਦੋਂ ਨੂੰ ਵਿਆਹੁਣ ਆਏ ਸੀ। ਜਦੋਂ ਉਦੋਂ ਆਪਣੇ ਘਰ ਕੱਚੇ ਸੀ, ਘਰ ਕੱਚੇ ਸੀ ਤੇ ਮਨ ਪੱਕੇ ਸੀ। ਹੁਣ ਘਰ ਪੱਕੇ ਹੋ ਗਏ ਤੇ ਮਨ ਕੱਚੇ ਹੋ ਗਏ ਆ। ਜਦੋਂ ਵਿਆਹੁਣ ਆਏ ਥਾਂ ਥੋੜ੍ਹਾ ਸੀ ਤੇ ਗ੍ਰੰਥੀ ਸਿੰਘ ਨੇ ਗੁਰੂ ਜੀ ਨੂੰ ਕਿਹਾ ਕਿ ਗੁਰੂ ਜੀ ਥੋੜ੍ਹਾ ਜਿਹਾ ਪਿੱਛੇ ਹਟ ਜਾਓ, ਤੇ ਮਹਾਰਾਜ ਨੇ ਕਿਹਾ ਅਸੀਂ ਨਹੀਂ ਪਿੱਛੇ ਹਟਣਾ, ਕੰਧ ਹੀ ਪਿੱਛੇ ਹੋ ਜਾਵੇ। ਫਿਰ ਉਹ ਕੰਧ ਹੀ ਪਿੱਛੇ ਹੋ ਗਈ ਹੈ ਜਿਹੜੀ ਉੱਥੇ ਯਾਦਗਾਰ ਬਣੀ ਆ। ਇਹ ਪਰਮਹੰਸ ਭਾਈ ਪਾਰੋ ਜੀ ਦੀ ਆ। ਇੱਥੇ ਭਾਈ ਲਾਲੋ ਜੀ, ਇਹ
ਕਿਹੜੇ ਆ? ਕਿਹੜੇ ਕਿਹੜੇ ਮਹਾਂਪੁਰਸ਼ ਆਏ ਸੀ?
ਹੈਂ
ਕਿਹੜੇ ਮਹਾਂਪੁਰਸ਼ ਆਏ ਸੀਗੇ?
ਪਰਮ ਇਹ ਭਾਈ ਲਾਲੋ ਜੀ ਇੱਥੇ ਛੋਲੇ ਵਰਤਾਉਂਦਾ ਹੁੰਦਾ ਸੀ।
ਠੀਕ ਹੈ।
ਹਾਂ, ਤੇ ਇਹ ਜਗ੍ਹਾ ਗੁਰਦ ਇਹ ਵੀ ਜਿਹੜੀ ਇਹ ਪਰਮਹੰਸ ਭਾਈ ਪਾਰੋ ਜੀ ਦੀ ਆ।
ਆਇਆ ਮੱਥਾ ਟੇਕ ਲਈਏ। ਆ ਇਹੀ ਇਹੀ ਜ਼ਰੂਰੀ ਹੈ ਵੀ ਜ਼ਰੂਰੀ ਹੈ।
ਪਰ ਜੋ ਇਸ ਥਾਂ ਤੇ ਤੁਸੀਂ ਪਹਿਲੋਂ ਇੱਧਰ ਹੀ ਆਏ ਜੇ ਨਾ, ਉੱਧਰ ਤਾਂ ਨਹੀਂ ਗਏ?
ਨਹੀਂ, ਆਏ ਆ ਜੀ।
ਚਲੋ ਆਪਾਂ ਇਸ ਥਾਂ ਤੇ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਝਾੜੂ ਸਰਦਾਰ ਸੇਵਾਦਾਰ ਆ ਜੀ, ਆਉਂਦਾ ਕੋਈ ਨਹੀਂ। ਤੇ ਰੋਟੀਆਂ। ਇਹ ਜਗਤਮਾ ਮਾਂ ਦਮੋਦਰੀ ਸਾਹਿਬ ਜੀ ਦਾ ਸਥਾਨ ਆ, ਪਰਮਹੰਸ ਭਾਈ ਪਾਰੋ ਜੀ ਦਾ, ਮਹਾਂਪੁਰਖਾਂ ਦਾ ਸਥਾਨ ਹੈ। ਜਦੋਂ ਧੰਨ ਗੁਰੂ ਅਰਜਨ ਸਾਹਿਬ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ, ਨਾਮ ਬਾਣੀ ਦੇ ਜਹਾਜ਼ ਸੋਹਣੇ ਬਾਪੂ ਗੁਰੂ ਅਰਜਨ ਸਾਹਿਬ, ਜਿਨ੍ਹਾਂ ਨੇ ਆਪਦੇ ਸੁਪੁੱਤਰ ਦਾ ਵਿਆਹ ਸੰਜੋਗ ਜੋੜਨਾ ਸੀ ਤੇ ਜਿੱਥੇ ਪਹਿਲੋਂ ਘਰ ਨਾਤਾ ਜੋੜਿਆ, ਆਪਾਂ ਅਕਸਰ ਹੀ ਵੇਖਦੇ ਆ ਵੀ ਜਦੋਂ ਕੋਈ ਕੁੜੀ ਦਾ ਜਾਂ ਆਪਾਂ ਆਪਣੀ ਭੈਣ ਦਾ ਵਿਆਹ ਕਰਦੇ ਆ ਜਾਂ ਪਿਓ ਆਪਣੀ ਕੁੜੀ ਦਾ ਲੜਕੀ ਦਾ ਰਿਸ਼ਤਾ ਕਰਦਾ, ਤੇ ਉਹ ਇਹੀ ਦੇਖਦਾ ਵੀ ਜੇ ਅਸੀਂ ਇੱਥੇ ਆ ਤੇ ਸਾਡੇ ਘਰ ਜਵਾਈ ਇੱਥੇ ਹੋਵੇ, ਘੱਟੋ ਘੱਟ ਇੱਥੇ ਹੋਵੇ, ਭਾਵੇਂ ਕੁਛ ਹੋਵੇ, ਪਰ ਜਿਹੜਾ ਇੱਥੇ ਮੁੜ ਕੇ ਉਹ ਝੱਲਣਾ ਵੀ ਔਖਾ ਹੋ ਜਾਂਦਾ। ਇਸ ਤਰ੍ਹਾਂ ਇਸੇ ਤਰ੍ਹਾਂ ਹੀ ਹੋਇਆ। ਗੁਰੂ ਅਰਜਨ ਸਾਹਿਬ ਜੀ ਜਿੱਥੇ ਨਾਤਾ ਜੋੜਿਆ, ਧੀ ਵਾਲੇ ਆਪਦੇ ਆਪ ਨੂੰ ਚੁਬਾਰਾ ਤੇ ਗੁਰੂ ਘਰ ਨੂੰ ਮੋਰੀ ਦੱਸਦੇ ਸਨ।
ਜਿੱਥੇ ਗੁਰੂ ਅਰਜਨ ਸਾਹਿਬ ਜੀ ਨੇ ਪਹਿਲੋਂ ਆਪਦੇ ਸੁਪੁੱਤਰ ਦਾ ਨਾਤਾ ਜੋੜਿਆ ਨਾ, ਉੱਥੇ ਗੁਰੂ ਕੀਆਂ ਸੰਗਤਾਂ ਨੂੰ ਪਤਾ ਲੱਗਾ ਵੀ ਸਤਿਗੁਰਾਂ ਜੀ ਨੇ ਜਿੱਥੇ ਘਰ ਆਪਦਾ ਆਪਦੇ ਸੁਪੁੱਤਰ ਦਾ ਨਾਤਾ ਜੋੜਿਆ, ਉਹ ਆਪਦੇ ਆਪ ਨੂੰ ਤਾਂ ਚਬਾਰਾ ਕਹਿੰਦੇ ਆ ਵੀ ਅਸੀਂ ਚਬਾਰਿਆਂ ਵਾਲੇ ਆ ਤੇ ਗੁਰੂ ਘਰ ਮੋਰੀ ਆ।
ਹੂੰ ਹੂੰ
ਜਦੋਂ ਇਹ ਸ਼ਿਕਾਇਤਾਂ ਗੁਰੂ ਕੀਆਂ ਸੰਗਤਾਂ ਨੇ ਧੰਨ ਗੁਰੂ ਅਰਜਨ ਸਾਹਿਬ ਜੀ ਪਾਸ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਜੀ ਵਿਖੇ ਪਹੁੰਚਾਈਆਂ, ਇਹ ਸਤਿਗੁਰੂ ਜੀ ਉਹ ਤੇ ਕੰਮ ਔਖਾ, ਉਹ ਤਾਂ ਹੁਣ ਹੀ ਆਪਦੇ ਆਪ ਨੂੰ ਚਬਾਰਾ ਤੇ ਗੁਰੂ ਘਰ ਨੂੰ ਮੋਰੀ ਦੱਸਦੇ ਤੇ ਸਾਨੂੰ ਨਹੀਂ ਪਰਵਾਹ।
ਹੂੰ
ਗੁਰੂ ਅਰਜਨ ਸਾਹਿਬ ਸੰਗਤ ਦੀਆਂ ਜੋੜਿਆਂ ਦੇ ਵਿੱਚ ਬਹਿੰਦੇ ਰਹੇ, ਤਾਂ ਬਹਿੰਦੇ ਰਹੇ ਉਹ ਭਲਿਓ ਵੀ ਤੁਹਾਨੂੰ ਦੱਸਣ ਵਾਸਤੇ ਵੀ ਸੰਗਤ ਵੱਡੀ ਹੈ।
ਵਾਹਿਗੁਰੂ।
ਸੰਗਤ ਵੱਡੀ ਜੇ ਜੇ ਸੰਗਤ ਜਾਂਦੀ ਵਾਰੀ ਦੋ ਸ਼ਬਦ ਵੀ ਬੋਲ ਜੇ ਨਾ, ਜੇ ਤਾਂ ਕਹਿ ਜੇ ਵੀ ਜਿਉਂਦਾ ਰਹਿ ਤੇ ਉਹ ਬੰਦਾ ਪਾਰ ਲੰਘ ਜਾਂਦਾ, ਤੇ ਜੇ ਸੰਗਤ ਕਹਿ ਜੇ ਨਾ ਵੀ ਮਨ ਦੁਖਿਆ ਇਹਦੇ ਤੋਂ, ਉਹ ਫਿਰ ਛੁੱਟਦਾ ਨਹੀਂ, ਕਿਉਂਕਿ ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਜਿਹੜੀ ਜਨ ਦੀ ਅਰਦਾਸ ਆ ਨਾ, ਉਹ ਬਿਰਥੀ ਨਹੀਂ ਜੀ ਜਾਂਦੀ, ਉਹ ਮੰਨਣੀ ਪੈਂਦੀ ਸਤਿਗੁਰਾਂ ਜੀ ਨੂੰ।
ਹੂੰ
ਸਤਿਗੁਰਾਂ ਜੀ ਨੇ ਜਦੋਂ ਸੰਗਤਾਂ ਦੀਆਂ ਅਰਦਾਸ ਬੇਨਤੀਆਂ ਜੋ ਸੰਗਤਾਂ ਨੇ ਦੱਸਿਆ ਵੀ ਵਾਹਿਗੁਰੂ ਜੀ ਉੱਥੇ ਸਾਨੂੰ ਮਨਜ਼ੂਰ, ਉਦੋਂ ਸਤਿਗੁਰਾਂ ਜੀ ਨੇ ਉੱਥੇ ਹੀ ਉਹ ਰਿਸ਼ਤਾ ਤੋੜਿਆ ਤੇ ਸੰਗਤ ਦੇ ਵਿੱਚ ਹੀ ਕਹਿ ਦਿੱਤਾ ਵੀ ਜੇ ਕੋਈ ਸਾਡੇ ਸੁਪੁੱਤਰ ਨੂੰ ਆਪਣੀ ਧੀ ਦਾ ਰਿਸ਼ਤਾ ਦੇਣ ਦਾ ਚਾਹੁੰਦਾ ਹੋਵੇ, ਯੋਗ ਹੋਵੇ ਜਿਹੜਾ, ਉਹ ਭਾਈ ਸਾਨੂੰ ਦੱਸ ਸਕਦਾ।
ਹੂੰ ਹੂੰ
ਉਦੋਂ ਭਾਈ ਨਰਾਇਣ ਦਾਸ ਜੀ ਪਿਤਾ ਜੀ ਮਾਤ ਮੁਦਰੀ ਸਾਹਿਬ ਜੀ ਦੇ, ਮਾਤਾ ਭਾਗ ਕੌਰ ਜੀ, ਇਹਨਾਂ ਨੇ ਕਿਹਾ ਵੀ ਸਤਿਗੁਰ ਜੀ ਅਸੀਂ ਸਾਡੀ ਧੀ ਯੋਗ ਆ, ਜੇ ਤੁਸੀਂ ਕਿਰਪਾ ਕਰੋ, ਸਾਡੇ ਨਗਰ ਤੇ ਕਿਰਪਾ ਕਰੋ ਤੇ ਸਾਡੇ ਤੇ ਕਿਰਪਾ ਕਰੋ, ਸਾਡੀ ਪੀੜ੍ਹੀ ਤੇ ਕਿਰਪਾ ਕਰੋ ਵੀ ਸਾਡੀ ਧੀ ਦਾ ਰਿਸ਼ਤਾ ਤੁਸੀਂ ਪ੍ਰਵਾਨ।
ਹੂੰ ਹੂੰ
ਉਦੋਂ ਸਤਿਗੁਰਾਂ ਜੀਆਂ ਨੇ ਉੱਥੇ ਹੀ ਸੰਗਤਾਂ ਨੇ ਤੇ ਸਤਿਗੁਰਾਂ ਜੀਆਂ ਨੇ ਜੈਕਾਰਾ ਛੱਡਿਆ ਤੇ ਕੁੜਮਾਈ ਦੀ ਰਸਮ ਉਸੇ ਵੇਲੇ ਉੱਥੇ ਹੀ ਕਰ, ਜਿਹੜੀ ਕੁੜਮਾਈ ਦੀ ਰਸਮ ਆ ਨਾ ਉਹ
ਵਾਹਿਗੁਰੂ।
ਹੂੰ
ਉੱਥੇ ਹੀ ਕਰਦੀ ਤੇ ਦਿਨ ਵਾਰ ਜੋ ਆਪਣਾ ਤੈਅ ਕਰਕੇ ਤੇ ਉਹ ਬੰਨ੍ਹ ਕੇ ਉਸ ਤੋਂ ਉਪਰੰਤ ਜਦੋਂ ਸਮਾਂ ਆਇਆ ਸਤਿਗੁਰਾਂ ਜੀਆਂ ਨੇ ਅਕਾਲ ਤਖਤ ਸਾਹਿਬ ਤੇ ਅਰਦਾਸ ਬੇਨਤੀ ਕਰਕੇ ਉੱਥੋਂ ਫਿਰ ਬਰਾਤ ਰਵਾਨਾ ਹੋਈ।
ਹੂੰ ਹੂੰ ਹੂੰ
ਜਦੋਂ ਉੱਥੋਂ ਬਰਾਤ ਰਵਾਨਾ ਹੋਈ, ਭਾਗ ਲਾਉਂਦੀ ਲਾਉਂਦੀ ਨਗਰਾਂ ਨੂੰ, ਸਾਰੇ ਨਗਰਾਂ ਨੂੰ ਪਹੁੰਚਦੀ ਪਹੁੰਚਦੀ ਗੁਰਦੁਆਰਾ ਸੇਹਰਾ ਸਾਹਿਬ ਸੁਲਤਾਨਪੁਰ ਲੋਧੀ ਪਹੁੰਚ ਗਈ।
ਹੂੰ ਹੂੰ
ਹਵਾਈ ਦੇ ਕੰਢੇ ਤੇ ਪੜਾਅ ਕੀਤਾ, ਜਲ ਪਾਣੀ ਛਕਿਆ, ਇਸ਼ਨਾਨ ਕੀਤਾ। ਇੱਕ ਦਿਨ ਬਰਾਤ ਦਾ ਪੜਾਅ ਉੱਥੇ ਰਿਹਾ।
ਹੂੰ
ਉਸ ਤੋਂ ਅਗਲੇ ਦਿਨ ਸਿਹਰਾਬੰਦੀ ਕਰਕੇ ਗੁਰਦੁਆਰਾ ਤੁਰੀ ਤੁਰ ਕੇ ਜਦੋਂ ਇੱਥੇ ਪਹੁੰਚੀ, ਪਹੁੰਚਣ ਤੇ ਬਰਾਤ ਰੁਕੀ ਜੰਜ ਘਰ। ਇੱਥੇ ਜੰਜ ਘਰ ਹੈ ਜੀ, ਜੋ ਤੁਸੀਂ ਜਾਓਗੇ ਨਾ ਬੌਲੀ ਸਾਹਿਬ, ਰਾਹ ਦੇ ਵਿੱਚ ਇੱਕ ਜੰਜ ਘਰ ਆਊ, ਉੱਥੇ ਬਰਾਤ ਦਾ ਪਾਰ ਉਤਾਰਾ ਹੋਇਆ, ਬਰਾਤ ਉੱਥੇ ਰੁਕੀ ਆਣ ਕੇ।
ਹੂੰ ਹੂੰ
ਧੰਨ ਬਾਬਾ ਬੁੱਢਾ ਸਾਹਿਬ ਜੀ, ਭਾਈ ਸ਼ਹਿਲੋ ਜੀ, ਭਾਈ ਬਹਿਲੋ ਜੀ, ਗੁਰੂ ਅਰਜਨ ਸਾਹਿਬ, ਭਾਈ ਗੁਰਦਾਸ ਜੀ, ਬਹੱਤਰ ਬ੍ਰਹਮ ਗਿਆਨੀ ਮਹਾਂਪੁਰਖ, ਜਿੰਨੇ ਸਾਧੂ ਜਨ ਸਨ ਸਾਰੇ ਆਏ ਸਨ।
ਹੂੰ ਹੂੰ
ਗੁਰੂ ਕੀਆਂ ਫੌਜਾਂ ਜਿੰਨੀਆਂ ਵੀ ਸੀਗੀਆਂ, ਜਿੰਨੀਆਂ ਵੀ ਗੁਰੂ ਕੀਆਂ ਸੰਗਤਾਂ ਸਭ ਆਈਆਂ ਸਨ ਡੱਲੇ।
ਜਦੋਂ ਡੱਲੇ ਪਹੁੰਚੀਆਂ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਇੱਥੇ ਕਰਕੇ ਉੱਥੋਂ ਹੀ ਸਰੂਪ ਆਇਆ, ਪ੍ਰਕਾਸ਼ ਕੀਤਾ। ਤੇ ਜਿੱਥੇ ਅੱਜ ਤਾਬਿਆਂ 'ਚ ਸਾਨੂੰ ਕਿਤੇ ਮੌਕਾ ਮਿਲਦਾ, ਉੱਥੇ ਬਾਬਾ ਬੁੱਢਾ ਸਾਹਿਬ ਜੀ ਬੈਠੇ। ਜਦੋਂ ਬਰਾਤ ਇੱਧਰ ਨੂੰ ਵਧੀ ਮਾਂ ਦੇ ਵਿਹੜੇ ਵੱਲ ਨੂੰ, ਤੇ ਮਾਂ ਦਾ ਵਿਹੜਾ ਜਿੱਥੇ ਆਪਾਂ ਬੈਠੇ ਆ, ਸਥਾਨ ਬਹੁਤ ਵੱਡਾ ਹੈ। ਮਹਾਂਪੁਰਖਾਂ ਨੇ ਸਥਾਨ ਤਾਂ ਐਡਾ ਕੁ ਰੱਖਿਆ, ਜੇ ਮਹਾਂਪੁਰਖ ਚਾਹੁੰਦੇ ਤੇ ਭਾਵੇਂ ਇਹਨੂੰ ਜਿੱਡਾ ਮਰਜ਼ੀ ਬਣਾ ਦਿੰਦੇ, ਭਾਵੇਂ ਉਹ ਸੜਕ ਤੱਕ ਵਾਲ ਦਿੰਦੇ, ਕੋਈ ਘਾਟਾ ਨਹੀਂ ਹੈਗਾ, ਭਾਵੇਂ ਅੱਜ ਬਣਾ ਦੇਣ।
ਹੂੰ ਹੂੰ
ਕਾਰਨ ਕੀ ਆ ਵੀ ਮਾਂ ਦਾ ਵਿਹੜਾ ਸਿਰਫ ਇੰਨਾ ਕੁ ਸੀ ਜਿੰਨਾ ਕੁ ਆਪਾਂ ਬੈਠੇ ਆ, ਐਦੂ ਜ਼ਿਆਦਾ ਨਹੀਂ ਸੀ।
ਵਾਹਿਗੁਰੂ।
ਹੂੰ
ਜਿੰਨੀ ਕੁ ਜਗ੍ਹਾ 'ਚ ਆਪਾਂ ਬੈਠੇ ਨਾ, ਸਿਰਫ ਇੰਨਾ ਕੁ ਹੀ ਵਿਹੜਾ ਸੀ, ਐਦੂ ਜ਼ਿਆਦਾ ਨਹੀਂ ਸੀ। ਤੇ ਮਹਾਂਪੁਰਖਾਂ ਨੇ ਸਿਰਫ ਓਨੇ ਕੁ ਸਥਾਨ 'ਚ ਗੁਰਦੁਆਰਾ ਸਾਹਿਬ ਬਣਾਇਆ ਤੇ ਪ੍ਰਕਾਸ਼ ਕੀਤਾ, ਐਦੂ ਜ਼ਿਆਦਾ ਨਹੀਂ ਛੇੜਿਆ ਨਹੀਂ, ਇਹਨਾਂ ਖੜਵਾਲ ਨਹੀਂ ਕੀਤਾ ਕੋਈ।
ਹੂੰ
ਅੱਜ ਇਸ ਥਾਂ ਤੇ ਇੰਨਾ ਕੁ ਹੀ ਆ ਜਿੱਥੇ ਗੁਰੂ ਕੀਆਂ ਸੰਗਤਾਂ ਬੈਠਦੀਆਂ ਨਾ, ਤੁਸੀਂ ਵੀ ਇੱਦਾਂ ਬੈਠੇ ਹੋ, ਤੇ ਇਹ ਇੰਨਾ ਕੁ ਸਥਾਨ ਆ। ਜਿਹੜੇ ਦੂਜੇ ਸਥਾਨ ਆ ਉਹ ਥੋੜ੍ਹੇ ਜਿਹੇ ਕਹਿ ਲਓ ਵੀ ਵੱਡੇ ਆ, ਪਰ ਉਹਨਾਂ ਦਾ ਆਪਣਾ ਇਤਿਹਾਸ ਹੈ, ਇਹਨਾਂ ਦਾ ਆਪਣਾ ਇਤਿਹਾਸ ਹੈ। ਜਦੋਂ ਬਰਾਤ ਅੰਦਰ ਮਾਂ ਦੇ ਵਿਹੜੇ ਤੱਕ ਪਹੁੰਚੀ, ਗੇਟ ਤੱਕ ਪਹੁੰਚੀ, ਤੇ ਗੁਰੂ ਦੀਆਂ ਸੰਗਤਾਂ ਕਹਿੰਦੀਆਂ ਵੀ ਗੁਰੂ ਅਰਜਨ ਸਾਹਿਬ ਤੁਸੀਂ ਏਦਾਂ ਕਰੋ, ਆਨੰਦ ਕਾਰਜ ਕਰ ਲਓ, ਵੀ ਅਸੀਂ ਬਾਹਰ ਬੈਠਦੇ ਹਾਂ, ਵੀ ਵਿਹੜਾ ਥੋੜ੍ਹਾ ਕਰ ਦਿੰਦੇ ਹਾਂ। ਪਰ ਗੁਰੂ ਅਰਜਨ ਸਾਹਿਬ ਕਹਿੰਦੇ ਕਿਉਂ ਭਾਈ, ਸਾਰੇ ਚੱਲਾਂਗੇ, ਰੱਬ ਅੱਗੇ ਵੀ ਕਿਸੇ ਦਾ ਜ਼ੋਰ ਹੈ। ਜਦੋਂ ਸਤਿਗੁਰੂ ਜੀ ਗਾਂਹ ਵਧੇ ਨਾ, ਕਹਿੰਦੇ ਇੱਕ ਪੁਰਾਤਨ ਕੰਧ ਆ ਪਿੱਛੇ ਹਟੀ ਏ।
ਵਾਹਿਗੁਰੂ।
ਉਹ ਕੰਧ ਕਿਹੜੀ ਏ? ਉਹ ਸਾਡੀ ਸੱਚਖੰਡ ਦੇ ਵਿੱਚ ਆ। ਜੋ ਸੱਚਖੰਡ ਆ ਨਾ, ਪਰਦੇ ਪਰਾਂ ਨੂੰ ਕਰਾਂਗੇ। ਹੁਣ ਜਿੰਦਰਾ ਲਾ ਦੀਦਾ ਉਹਨੂੰ, ਕਿਉਂਕਿ ਜਿਨ੍ਹਾਂ ਨੂੰ ਪਤਾ ਨਾ, ਉਹ ਫਿਰ ਕੰਧ ਨੂੰ ਕਹਿ ਲਓ ਵੀ ਉਹਨਾਂ ਦੀ ਭਾਵਨਾ, ਉਹ ਹੱਥ ਲਾਉਂਦੀਆਂ ਜਾਂ ਕਲਿੱਕ ਕਰਦੀਆਂ।
ਹੂੰ
ਉਹ ਸੱਚਖੰਡ ਆ, ਉਹ ਵੀ ਤ੍ਰਿਸ਼ਮਾ ਜੀ ਲੈ ਲਓ ਵੀ ਇੱਕ ਕੰਧ ਜਿਹੜੀ ਉਹ ਪਿੱਛੇ ਹਟੀ ਸੀ, ਉਹ ਟੇਢੀ ਆ ਅੱਜ ਵੀ,
ਹੂੰ
ਜੀ। ਵਾਹਿਗੁਰੂ।
ਤੇ ਇੱਕ ਸਿੱਧੀ ਕੰਧ ਆ, ਜਿੱਦਾਂ ਕਹਿ ਲਓ ਵੀ ਉਹ ਐਂ ਆ ਸੱਚਖੰਡ।
ਵਾਹਿਗੁਰੂ।
ਉੱਥੇ ਦੋ ਬੰਦੇ ਖੜ ਸਕਦੇ, ਦੋ ਬਸ ਜ਼ਿਆਦਾ, ਜਿੱਥੇ ਬਾਪੂ ਦਾ ਸੌਖਾ ਆਸਣ ਹੁੰਦਾ ਸ਼ਾਮ,
ਹੂੰ
ਤੇ ਉਹ ਸੱਚਖੰਡ ਉੱਦਾਂ ਹੀ ਮੌਜੂਦ ਆ। ਤੇ ਇੰਨਾ ਕੁ ਸਥਾਨ ਆ। ਫਿਰ ਇੱਥੇ ਆਨੰਦ ਕਾਰਜ ਹੋਏ, ਬਾਬਾ ਬੁੱਢਾ ਸਾਹਿਬ ਜੀ ਨੇ ਚਾਰ ਲਾਵਾਂ ਦਾ ਪਾਠ ਕੀਤਾ, ਅਰਦਾਸ।
ਹੂੰ
ਫਿਰ ਕੀ ਹੋਇਆ ਵੀ ਇੱਕ ਰਸਮ ਹੁੰਦੀ ਸਾਲੀਆਂ ਵੱਲੋਂ, ਅਸਕਰ ਹੀ ਸਾਲੀਆਂ ਜੋ ਅੱਜ ਦੇਖਦੇ ਆ, ਅੱਜ ਕੀ ਕਰਦੀਆਂ, ਜੁੱਤੀ ਚੱਕ ਲੈਂਦੀਆਂ ਵਾ ਜਾਂ ਆਪਦੇ ਜੀਜੇ ਨੂੰ ਮਜ਼ਾਕ ਛੇੜਨਾ, ਜੋ ਅੱਜ ਚੱਲਦਾ ਉਹ ਅੱਜ ਚੱਲਦਾ।
ਜੀ।
ਪਰ ਉਦੋਂ ਕੀ ਸੀ, ਉਦੋਂ ਕਹਿੰਦੇ ਵੀ ਕਣਕ ਪਾ ਕੇ ਨਾ ਤੇ ਖੜਕਾਈ ਜਾਂਦੀ, ਛਣਕਾਈ ਜਾਂਦੀ ਸੀ। ਇਹਨਾਂ ਨੇ ਭਲੀਆਂ ਨੇ ਕੀ ਕੀਤਾ, ਇਹਨਾਂ ਨੇ ਰੋੜੇ ਪਾ ਲਏ, ਪੱਥਰ ਪਾ ਲਏ। ਪੱਥਰ ਪਾ ਕੇ ਤੇ ਸਤਿਗੁਰਾਂ ਜੀਆਂ ਦੇ ਕੰਨਾਂ ਦੇ ਕੋਲ ਨੂੰ ਜੋ ਛਣਕਾਇਆ ਨਾ,
ਹੂੰ
ਤੇ ਜਦੋਂ ਬੋਲ ਜ਼ਬਾਨ ਚੋਂ ਤੀਰ ਜਹਾਨ ਚ ਤੇ ਬੰਦਾ ਜਹਾਨ ਚ ਜੋ ਚੱਲ ਜਾਂਦਾ ਨਾ, ਫਿਰ ਉਹ ਮੁੜਦਾ ਕੋਈ ਨਹੀਂ।
ਹੂੰ
ਜਦੋਂ ਸਤਿਗੁਰੂ ਜੀ ਨੇ ਵਚਨ ਕੀਤਾ ਵੀ ਉਹ ਭਲੀਓ ਡੱਲਾ ਰਤਨਾਂ ਦੀ ਖਾਣ ਸੀ, ਤੁਸੀਂ ਰੋੜਿਆਂ ਦੀ ਕਰ ਛੱਡਿਆ।
ਹੂੰ ਹੂੰ ਹੂੰ
ਜਦੋਂ ਇੰਨਾ ਵਚਨ ਨਿਕਲ ਗਿਆ ਤੇ ਜਿਹੜੇ ਸੂਝਵਾਨ ਵੱਡੇ ਵਿਦਵਾਨ ਸਨ, ਬ੍ਰਹਮ ਗਿਆਨੀ ਸਨ, ਉਹਨਾਂ ਕਿਹਾ ਵੀ ਸਤਿਗੁਰੂ ਇਹ ਤੇ ਔਖਾ ਹੋ ਗਿਆ।
ਹੂੰ
ਪਰ ਗੁਰੂ ਅਰਜਨ ਸਾਹਿਬ ਕਹਿੰਦੇ ਵੀ ਹੁਣ ਇਹ ਵਚਨ ਹੋ ਗਿਆ, ਇਹ ਮੁੜਨਾ ਤੇ ਨਹੀਂ। ਕਹਿੰਦੇ ਭੂੜ ਦੀ ਖੱਕਰ ਤੇ ਫੱਕਰ ਨੂੰ ਨਾ ਛੇੜੋ, ਜੇ ਬੈਠਾ ਨਾ ਉਹਨੂੰ ਛੇੜੋ ਨਾ। ਪਰ ਇਹ ਵਚਨ ਹੋ ਗਿਆ ਜਦੋਂ, ਤੇ ਸਤਿਗੁਰੂ ਜੀ ਕਹਿੰਦੇ ਵੀ ਇਦਾਂ ਕਰਦੇ ਆ ਵੀ ਹੁਣ ਇਹ ਵਚਨ ਹੋਇਆ, ਪਰ ਅਸੀਂ ਵੀ ਇੱਕ ਵਚਨ ਕਰਦੇ ਆ, ਜਿਹੜਾ ਪਾਸੇ ਉੱਠ ਕੇ ਇਸ ਨਗਰ ਦੇ ਵਿੱਚ ਆਣ ਕੇ ਵਸੂਗਾ ਉਹਨੂੰ ਭਾਗ ਲੱਗਣਗੇ। ਆ ਜਿੰਨੇ ਵੀ ਇੱਥੇ ਲੋਕ ਬੈਠੇ ਨਾ, ਜਿੰਨੇ ਵੀ ਘਰ ਬੈਠੇ ਆ, ਇਹ ਸਾਰੇ ਹੀ ਪਾਸੇ ਉੱਠ ਕੇ ਬੈਠੇ ਆ। ਜਿਹੜੇ ਇੱਥੋਂ ਦੇ ਲੋਕ ਸੀ, ਕੋਈ ਜਲੰਧਰ ਗਿਆ ਚਲਾ, ਕੋਈ ਲੁਧਿਆਣੇ, ਕੋਈ ਦਿੱਲੀ, ਜਿੱਥੇ ਜਿੱਥੇ ਕਿਸੇ ਨੂੰ ਭਾਈ ਚੰਗਾ ਲੱਗਾ ਉਹ ਗਏ, ਕਿਉਂਕਿ ਉਹ ਸਾਰੇ ਲੋਕ ਹੀ ਕਹਿਣ ਦਾ ਭਾਵ ਵੀ ਇੱਕ ਰੀ ਉੱਜੜ ਗਏ ਸੀ ਵੀ ਘਰ ਸਾਰਾ ਐਂ ਬੁਰਾ ਹਾਲ ਹੋ ਗਿਆ ਸੀ। ਜਿਹੜੇ ਹੁਣ ਪਾਸਿਓਂ ਆਣ ਕੇ ਵਸੇ ਆ, ਉਹ ਕਹਿ ਲਓ ਵੀ ਸਾਰੇ ਹੀ ਮਹਾਰਾਜ ਦੀ ਮਿਹਰ ਆ, ਜਿਹਨੂੰ ਜਿਹਦਾ ਮਰਜ਼ੀ ਬੂਹਾ ਖੜਕਾ ਕੇ ਪੁੱਛ ਲਓ। ਦੋ ਹੀ ਚੀਜ਼ਾਂ ਅੱਜ ਕੱਲ੍ਹ ਚੱਲਦੀਆਂ ਬਾਹਰ, ਇੱਕ ਬਾਹਰ ਆ, ਇੱਕ ਇੱਥੇ ਆ, ਇੱਕ ਬਾਹਰ ਇੱਕ ਇੱਥੇ ਆ, ਇੱਕ ਬਾਹਰ ਇੱਕ, ਭਾਵੇਂ ਕੋਈ ਐਸਸੀ ਆ, ਭਾਵੇਂ ਉਹ ਕੋਈ ਬੀਸੀ ਆ, ਤੇ ਭਾਵੇਂ ਕੋਈ ਜਨਰਲ ਆ, ਤੇ ਭਾਵੇਂ ਕੋਈ ਜਿਹੜੀ ਮਰਜ਼ੀ ਬਰਾਦਰੀ ਦਾ, ਹਰੇਕ ਬੱਚਾ ਇੱਕ ਬਾਹਰ ਆ ਇਸ ਨਗਰ ਦੇ ਵਿੱਚ।
ਹੂੰ ਹੂੰ ਹਾਂ ਹੂੰ ਠੀਕ ਇਸ ਨਗਰ
ਤੇ ਕਈਆਂ ਨੂੰ ਤਾਂ ਜਿੰਦਰੇ ਵੱਜੇ ਪਏ, ਉਹ ਸਤਿਗੁਰਾਂ ਜੀ ਦੀ ਮਿਹਰ ਆ, ਸਾਰੇ ਬਾਹਰ ਆ।
ਠੀਕ
ਵਲੈਤੀਏ ਕਹਿ ਲਓ, ਇਹ ਇਲਾਕਾ ਸਭ ਤੋਂ ਜ਼ਿਆਦਾ ਬਾਹਰ ਜਿਹੜਾ ਇੱਧਰਲਾ।
ਠੀਕ ਠੀਕ ਹੈ ਜੀ।
ਤੇ ਮਹਾਰਾਜ ਦੀ ਮਿਹਰ ਆ, ਅੱਜ ਜਿਹੜਾ ਵੀ ਪਾਸੇ ਉੱਠ ਕੇ ਇਸ ਨਗਰ 'ਚ ਵੱਸਦਾ ਵਾ, ਉਹਨੂੰ ਸਤਿਗੁਰੂ ਜੀ ਭਾਗ ਲਾਉਂਦੇ ਆ ਤੇ ਲੱਗੇ ਵੀ ਆ। ਤੇ ਜਦੋਂ ਇੱਥੋਂ ਫਿਰ ਬਰਾਤ ਗਈ, ਕਹਿੰਦੇ ਬਾਰਾਤ, ਬਰਾਤ ਦਾ ਅਰਥ ਵੀ ਉਦੋਂ ਬਰਾਤ ਰਾਤ ਰਹਿੰਦੀ ਸੀ। ਬਰਾਤ ਫਿਰ ਜੰਜ ਘਰ ਦੇ ਵਿੱਚ ਰੁਕੀ ਜਾ ਕੇ, ਫਿਰ ਘੰਟਾ ਨਹੀਂ ਰੱਖ ਸਕਦੇ। ਉਹ ਬਾਰਾਂ ਕੁ ਵਜੇ ਆਉਂਦੇ ਆ ਤੇ ਬਾਰਾਂ ਤੋਂ ਚਾਰ ਵਜੇ ਤੱਕ ਚਾਰ ਘੰਟਿਆਂ 'ਚ ਉਹ ਦੱਸ ਜਾਂਦੇ ਵੀ ਅਸੀਂ ਆਏ ਆ। ਤੇ ਪਰ ਮਸਲਾ ਤੇ ਇਹ ਆ ਵੀ ਉਦੋਂ ਛੇ ਕੁ ਦਿਨ ਬਰਾਤ ਇੱਥੇ ਰੁਕੀ ਤੇ ਸੱਤਵੇਂ ਦਿਨ ਜਦੋਂ ਸੰਚਾਰ ਕਰਦੇ ਰਹੇ ਗੁਰਬਾਣੀ ਨਾਲ, ਅੰਮ੍ਰਿਤ ਛਕਾਇਆ, ਗੁਰੂ ਕੀਆਂ ਸੰਗਤਾਂ ਨੂੰ ਬਾਣੀ ਤੇ ਬਾਣੇ ਨਾਲ ਜੋੜਿਆ।
ਹੂੰ
ਸੱਤਵੇਂ ਦਿਨ ਜਦੋਂ ਬਰਾਤ ਜਾਣ ਲੱਗੀ ਨਾ, ਗੁਰੂ ਕੀਆਂ ਸੰਗਤਾਂ ਕਹਿੰਦੀਆਂ ਜਾਂ ਤਾਂ ਜਾਓ ਨਾ ਤੇ ਜਾਂ ਕੋਈ ਨਿਸ਼ਾਨੀ ਦੇ ਕੇ ਜਾਓ।
ਹੂੰ ਹੂੰ
ਉਦੋਂ ਸੰਗਤਾਂ ਦੀ ਮੰਗ ਤੇ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਮੰਗੋ ਕੀ ਚਾਹੀਦਾ। ਜਦੋਂ ਅੱਜ ਵੀ ਅਸੀਂ ਆਨੰਦ ਕਾਰਜ ਕਰਦੇ ਹਾਂ ਜਾਂ ਕੋਈ ਕਿਸੇ ਦਾ ਖੁਸ਼ੀ ਦਾ ਸਮਾਂ ਹੁੰਦਾ, ਸਾਨੂੰ ਹੁੰਦਾ ਵੀ ਗੁਰੂ ਕੀ ਸੰਗਤ ਬੈਠੀ ਆ ਜਾਂ ਕੁੜੀ ਦਾ ਪਿਓ ਜਾਂ ਮੁੰਡੇ ਦਾ ਪਿਓ, ਇਹਨੂੰ ਅੱਜ ਚਾਅ ਵਾ, ਜੋ ਮੰਗਿਆ ਇਹਨੇ ਦੇ ਜਾਣਾ, ਇਹਨੇ ਖਾਲੀ ਨਹੀਂ ਮੋੜਨਾ। ਇਸੇ ਤਰ੍ਹਾਂ ਉਹ ਪਿਓ ਸਨ। ਗੁਰੂ ਕੀ ਸੰਗਤਾਂ ਨੇ ਜਦੋਂ ਮੰਗ ਰੱਖੀ ਤੇ ਗੁਰੂ ਅਰਜਨ ਸਾਹਿਬ ਕਹਿੰਦੇ ਵੀ ਜੋ ਚਾਹੀਦਾ ਮੰਗ।
ਗੁਰੂ ਅਰਜਨ ਸਾਹਿਬ ਜੀ ਨੂੰ ਮੰਗ ਰੱਖੀ ਵੀ ਸਤਿਗੁਰੂ ਜੀ ਸਾਡੇ ਜਿਹੜੇ ਬਲਦ ਆ, ਸਾਡੇ ਜਿਹੜੇ ਜੀਆ ਜਨਤਾ, ਅਸੀਂ ਆਪ ਬਹੁਤ ਦੁਖੀ ਆ, ਸਾਡੇ ਜਲ ਦੀ ਸਮੱਸਿਆ, ਸਾਡੀਆਂ ਆਧਾ ਵਿਆਹ ਦੁੱਖ ਦਲਿੱਦਰ ਨੇ, ਉਹ ਸਤਿਗੁਰੂ ਜੀ ਕੋਈ ਹੱਲ ਕਰਕੇ ਜਾਓ।
ਹੂੰ
ਉਦੋਂ ਸਤਿਗੁਰਾਂ ਜੀ ਨੇ ਸੰਗਤਾਂ ਦੀ ਮੰਗ ਤੇ ਆਪ ਬੌਲੀ ਦਾ ਟੱਪ ਲਾਇਆ, ਜਿੱਥੇ ਗੁਰਦੁਆਰਾ ਅੱਜ ਬੌਲੀ ਸਾਹਿਬ, ਉਹਦਾ ਟੱਪ ਲਾ ਕੇ ਉਹਦੀ ਸੇਵਾ ਭਾਈ ਸ਼ੈਲੋ ਭਾਈ ਬਹਿਲੋ ਜੀ ਨੂੰ ਦਿੱਤੀ ਵੀ ਤੁਸੀਂ ਇਹ ਸੰਪੂਰਨ ਕਰਨੀ ਜੀ।
ਜੀ।
ਉਹ ਬੌਲੀ ਦਾ ਟੱਪ ਲਾ ਕੇ ਤੇ ਫਿਰ ਉੱਥੇ ਜਿਹੜੀਆਂ ਪੌੜੀਆਂ ਸਨ, ਉਹ ਬੌਲੀਆਂ ਦੀਆਂ ਪੌੜੀਆਂ ਜਿਹੜੀਆਂ ਅਠਾਹਠ ਬਣਾਈਆਂ।
ਹੂੰ ਹੂੰ
ਬੌਲੀ ਪਹਿਲਾਂ ਵੀ ਬਣ ਚੁੱਕੀ ਸੀ ਗੋਇੰਦਵਾਲ ਸਾਹਿਬ, ਤੀਜੇ ਪਾਤਸ਼ਾਹ ਨੇ ਬਣਾਈ।
ਹੂੰ
ਬੌਲੀ ਇੱਥੇ ਵੀ ਬਣੀ ਆ। ਸਤਿਗੁਰਾਂ ਜੀ ਜੇ ਸਤਿਗੁਰੂ ਗੁਰੂ ਅਰਜਨ ਸਾਹਿਬ ਚਾਹੁੰਦੇ, ਜੇ ਉਹ ਚੁਰਾਸੀ ਪੌੜੀਆਂ ਸਨ, ਉਹਦਾ ਵਾਰ ਤੁਹਾਨੂੰ ਪਤਾ ਕੀ ਆ, ਉਹ ਇੱਥੇ ਪਚਾਸੀ ਵੀ ਕਰ ਸਕਦੇ ਸਨ, ਨੱਬੇ ਕਰ ਸਕਦੇ ਸਨ, ਸੌ ਕਰ ਸਕਦੇ ਸਨ, ਪਰ ਗੁਰੂ ਅਰਜਨ ਸਾਹਿਬ ਜੀ ਨੀਵੇਂ ਹੋ ਕੇ ਰਹੇ।
ਹੂੰ ਹੂੰ
ਗੁਰੂ ਕੀ ਸੰਗਤ ਨੂੰ ਦੱਸਣ ਵਾਸਤੇ, ਆਪਾਂ ਨੂੰ ਆਪਾਂ ਨੂੰ ਦੱਸਣ ਵਾਸਤੇ ਉਹ ਭਲਿਓ ਅੱਜ ਆਪਾਂ ਕੀ ਕਰਦੇ ਆ, ਤੁਰਨਾ ਬੜਾ ਔਖਾ। ਅਸੀਂ ਵੀ ਜੇ ਬਾਥਰੂਮ ਉੱਥੇ ਬਾਥਰੂਮ ਵੀ ਜਾਣਾ ਹੋਵੇ ਤੇ ਮੋਟਰਸਾਈਕਲ ਭਾਲੀ ਦਾ ਵੀ ਮੋਟਰਸਾਈਕਲ ਹੀ ਹੋਵੇ, ਤੁਰ ਕੇ ਜਾਣਾ ਧੂਪ ਹੋ ਜਾਏ। ਪਰ ਮਸਲਾ ਕੀ ਆ, ਜਿਹੜੇ ਵੀ ਗੁਰੂ ਕੀ ਸੰਗਤ ਆਉਂਦੀ ਆ, ਚਰਨ ਕੁੰਡਾਂ ਦੇ ਕੋਲ ਹੀ ਗੱਡੀ ਰੋਕਦੀ ਵੀ ਉਤਰੋ ਤੇ ਚੱਲ ਅੰਦਰ। ਪਰ ਗੁਰੂ ਅਰਜਨ ਸਾਹਿਬ ਕਹਿੰਦੇ ਜਿਹੜਾ ਇਸ ਥਾਂ ਤੇ ਨੀਵਾਂ ਹੋ ਕੇ ਆਊਗਾ ਨਾ, ਨਿਉ ਕੇ ਆਊਗਾ, ਭਰ ਕੇ ਹੀ ਹੋ ਜਾਊ। ਜਿੰਨੇ ਆਵੇ ਇਸ ਘਰੇ ਮੰਗਤਾ ਬਣ ਕੇ ਆਵੇ, ਇਸ ਘਰੇ ਉਹ ਨਾ ਵਿਖਾਵੇ ਵੀ ਮੈਂ ਮਰੱਬਿਆਂ ਦਾ ਮਾਲਕ ਹਾਂ ਜਾਂ ਮੇਰੇ ਕੋਲ ਆ, ਆਪਦੇ ਘਰੇ ਰੱਖੇ। ਧੰਨ ਭੂਮਿਕਾ ਜੋ ਕਰੇ ਗੁਮਾਨ, ਸੋ ਮੂਰਖ ਅੰਧਾ ਗਿਆਨ। ਕਰ ਕਿਰਪਾ ਜਿਸਕੇ ਹਿਰਦੇ ਗਰੀਬੀ ਬਸਾਵੇ, ਨਾਨਕ ਈਹਾ ਮੁਕਤ ਆ ਕੇ ਸੁਖ ਪਾਵੇ।
ਹੂੰ
ਉਹ ਆਪਦਾ ਘਰੇ ਛੱਡ ਕੇ ਆਵੇ ਜਿਹਨੇ ਇੱਥੋਂ ਕੁਹਲ ਜਾਣਾ।
ਹੂੰ ਹੂੰ
ਐਸੇ ਤਰ੍ਹਾਂ ਗੁਰੂ ਅਰਜਨ ਸਾਹਿਬ ਜੀ ਨੇ ਨੀਵੇਂ ਹੋ ਕੇ ਅਠਾਹਠ ਪੌੜੀਆਂ ਬਣਾਈਆਂ ਤੇ ਵਰ ਕੀ ਰੱਖਿਆ ਸਤਿਗੁਰਾਂ ਜੀਆਂ ਨੇ, ਅਠਾਹਠ ਤੀਰਥਾਂ ਦੇ ਇਸ਼ਨਾਨ ਕਰ ਲਏ ਤੇ ਭਾਵਨਾ ਦੇ ਨਾਲ ਸਾਡੀ ਬੌਲੀ ਦੇ ਵਿੱਚ ਇੱਕ ਚੁੱਭਾ ਲਾ ਦੇ, ਉਹ ਭਲਿਆ ਅਠਾਹਠ ਤੀਰਥਾਂ ਵਰਗਾ ਤੈਨੂੰ ਫਲ ਮਿਲ ਜੇ।
ਹੂੰ
ਬੋਲੇ ਸੋ ਨਿਹਾਲ।
ਇਸ ਬੌਲੀ ਦੇ ਇਹ ਗੁਰੂ ਅਰਜਨ ਸਾਹਿਬ ਜੀ ਦਾ ਵਾਰ ਆ। ਗੁਰੂ ਕੀਆਂ ਸੰਗਤਾਂ ਅੱਸੂ ਦੀ ਮੱਸਿਆ ਤੇ ਇੱਥੇ ਐ ਸੰਗਤ ਹੁੰਦੀ ਆ ਵੀ ਕਹਿ ਲਓ ਵੀ ਉਹਦਾ ਕੋਈ ਅੰਤ ਨਹੀਂ, ਜਿਹਨੇ ਵੇਖਿਆ ਨਾ ਉਹਨੂੰ ਪਤਾ, ਉਹਨੂੰ ਪਤਾ।
ਹੂੰ।
ਤਰਨ ਤਾਰਨ ਦੀਆਂ ਬਾਰਾਂ ਮੱਸਿਆ ਤੇ ਡੱਲੇ ਦੀ ਇੱਕ ਮੱਸਿਆ, ਉਹ ਬਰਾਬਰ ਆ ਮੇਰੇ ਬਾਪੂ ਗੁਰੂ ਅਰਜਨ ਸਾਹਿਬ ਜੀ ਨੇ ਕੀਤੀ। ਉਸ ਦਿਨ ਤਿੰਨ ਦਿਨ ਤਿੰਨ ਰਾਤਾਂ ਕਿਤੇ ਵੇਲ ਨਹੀਂ ਹੁੰਦਾ, ਇੰਨੀ ਸੰਗਤ ਹੁੰਦੀ ਵੀ ਪਰੇ ਦੀਆਂ ਗੱਲਾਂ। ਅੱਸੂ ਦੀ ਮੱਸਿਆ ਤੇ ਦੂਜਾ ਤਾਂ ਵੀ ਸੰਗਤ ਆਉਂਦੀ ਆ। ਇੱਥੇ ਸਾਡੇ ਕੋਲ ਤੀਆ ਤਾਪ ਵਾਲੀ ਕੋਠੜੀ ਆ, ਉਹ ਬ੍ਰਹਮ ਗਿਆਨੀ ਭਾਈ ਲਾਲੂ ਜੀ ਲੈ ਕੇ ਆਏ। ਉਹ ਕੋਠੜੀ ਪੰਦਰਾਂ ਦਿਨ ਪਹਿਲੋਂ ਖੋਲ ਜਾਂਦੀ ਆ, ਜਿਹੜੀ ਅੱਸੂ ਦੀ ਮੱਸਿਆ ਉਸ ਤੋਂ ਪੰਦਰਾਂ ਦਿਨ ਪਹਿਲੋਂ ਉਸ ਨੂੰ ਖੋਲ ਦਿੱਤਾ ਜਾਂਦਾ ਤੇ ਮੱਸਿਆ ਤੋਂ ਅਗਲੇ ਦਿਨ ਉਸ ਨੂੰ ਬੰਦ ਕੀਤਾ ਜਾਂਦਾ, ਉਹਦਾ ਵੱਖਰਾ ਇਤਿਹਾਸ ਆ। ਅੱਛਾ ਜੀ, ਉਹ ਗੁਰਦੁਆਰਾ ਬੌਲੀ ਸਾਹਿਬ ਆ ਤੇ ਸਤਿਗੁਰਾਂ ਜੀਆਂ ਦੀ ਵਿਆਹ ਸੁਪੁੱਤਰ ਦੀ ਵਿਆਹ ਦੀ ਨਿਸ਼ਾਨੀ ਆ। ਤੇ ਗੁਰੂ ਕੀਆਂ ਸੰਗਤਾਂ ਅੱਜ ਵੀ ਉਸ ਬੌਲੀ ਦੇ ਨਾਲ ਜੋ ਕਿ ਭਾਵਨਾ ਦੇ ਨਾਲ ਇਸ਼ਨਾਨ ਕਰਕੇ ਅਰਦਾਸ ਬੇਨਤੀ ਕਰਦਾ ਤੇ ਸਤਿਗੁਰੂ ਉਹਦੀਆਂ ਝੋਲੀਆਂ ਭਰਦੇ ਆ। ਤੇ ਉਹ ਬੌਲੀ ਦੇ ਤਾਂ ਉਸ ਗੁਰਦੁਆਰੇ ਦਾ ਸਾਹਿਬ ਦਾ ਨਾਮ ਬੌਲੀ ਸਾਹਿਬ ਪਿਆ। ਜੋ ਇਹ ਸਥਾਨ ਆ ਜਿੱਥੇ ਤੁਸੀਂ ਬੈਠੇ ਹੋ, ਇਹ ਜਗਤ ਮਾਮਾ ਦਮੋਦਰੀ ਸਾਹਿਬ ਦਾ ਸਹੁਰਾ, ਗੁਰੂ ਹਰਗੋਬਿੰਦ ਸਾਹਿਬ ਦਾ ਸਹੁਰਾ ਘਰ ਆ, ਇਹ ਸਹੁਰੇ ਨੇ ਮਹਾਰਾਜ। ਤੇ ਇੱਥੇ ਇੱਕ ਹੋਰ ਵੀ ਚੀਜ਼ ਆ, ਜਿਹੜਾ ਪਰਮਹੰਸ ਭਾਈ ਪਾਰੋ, ਜਿਨ੍ਹਾਂ ਦੀ ਖੂਹੀ ਆ ਸਾਹਮਣੇ, ਜਿਨ੍ਹਾਂ ਕਮਾਈ ਬੇਅੰਤ ਕੀਤੀ।
ਹੂੰ ਹੂੰ
ਤੁਹਾਡੇ ਵਿੱਚੋਂ ਗੋਇੰਦਵਾਲ ਸਾਹਿਬ ਸੰਗਤਾਂ ਜਾਂਦੀਆਂ ਹੋਣਗੀਆਂ, ਦਰਸ਼ਨ ਕੀਤੇ ਹੋਣਗੇ ਬਾਪੂ ਦੇ ਸਥਾਨਾਂ ਤੇ।
ਹੂੰ ਹੂੰ
ਗੋਇੰਦਵਾਲ ਸਾਹਿਬ ਜਿੱਥੇ ਮੇਨ ਖਜ਼ਾਨਾ ਵਾ ਨਾ ਜੀ, ਉਹ ਆ ਗੁਰਦੁਆਰਾ ਚੁਬਾਰਾ ਸਾਹਿਬ, ਉਹ ਆ ਬਾਜ਼ਾਰ ਦੇ ਵਿੱਚ। ਉੱਥੇ ਤੁਰ ਕੇ ਜਾਣਾ ਪੈਂਦਾ, ਕੋਈ ਸਾਧਨ ਨਹੀਂ ਜਾਂਦਾ ਵੱਡਾ ਕਹਿ ਲਓ ਵੀ ਕੋਈ ਬੱਸ ਕਹਿ ਲਓ।
ਹੂੰ
ਜਿੱਦਾਂ ਹੁਣ ਸੰਗਤ ਤੁਸੀਂ ਭਰ ਕੇ ਆਏ ਜੇ ਨਾ, ਗੁਰੂ ਕੀ ਸੰਗਤ ਕੀ ਕਰਦੀ, ਸਾਨੂੰ ਅਸੀਂ ਚਲੋ ਪੜ੍ਹੇ ਆ, ਤੁਸੀਂ ਬਜ਼ੁਰਗ ਅਸੀਂ ਪੜ੍ਹ ਵੀ ਸਕਦੇ ਵੀ ਇੱਥੇ ਕੀ ਇਤਿਹਾਸ ਹੈ। ਕਹਿ ਲਓ ਵੀ ਉਹ ਜਿਹੜਾ ਮੇਨ ਆ ਨਾ ਜੀ, ਗੁਰੂ ਅਮਰਦਾਸ ਸਾਹਿਬ ਜੀ ਦਾ ਬਚਨ ਵੀ ਆ ਵੀ ਜਿੰਨਾ ਟਾਈਮ ਗੁਰੂ ਕੀ ਸੰਗਤ ਗੁਰਦੁਆਰਾ ਚੁਬਾਰਾ ਸਾਹਿਬ ਨਹੀਂ ਜਾਂਦੀ ਨਾ, ਉਹਦੀ ਯਾਤਰਾ ਸਫਲੀ ਨਹੀਂ। ਜਿਵੇਂ ਮੁਕਤਸਰ ਸਾਹਿਬ ਆਪਾਂ ਜਿੰਨਾ ਟਾਈਮ ਉਹ ਜੁੱਤੀਆਂ ਨਹੀਂ ਮਾਰ ਕੇ ਆਉਂਦੇ, ਉਹਦੀ ਆਪਣੀ ਯਾਤਰਾ ਸਫਲੀ ਨਹੀਂ ਹੁੰਦੀ।
ਹੂੰ ਹੂੰ
ਉਸੇ ਤਰ੍ਹਾਂ ਇੱਥੇ ਆਪਣਾ ਗੋਇੰਦਵਾਲ ਸਾਹਿਬ ਆ, ਗੋਇੰਦਵਾਲ ਸਾਹਿਬ ਆਪਾਂ ਮੱਥਾ ਟੇਕ ਲੈਂਦੇ ਹਾਂ। ਸੰਗਤ ਕੀ ਕਰਦੀ? ਸੰਗਤ ਜਾਂਦੀ ਅੱਜ ਕੱਲ੍ਹ, ਮਾਫ ਕਰਨਾ, ਜਿੱਥੇ ਜ਼ਿਆਦੀਆਂ ਬਾਜ਼ੀਆਂ, ਜ਼ਿਆਦੀਆਂ ਦੁਕਾਨਾਂ, ਜ਼ਿਆਦੇ ਪੰਘੂੜੇ, ਵਾਹਵਾ ਰੌਣਕ ਮੇਲਾ ਤੇ ਵੇਖਣ ਨੂੰ ਰੌਣਕ ਮੇਲਾ ਜਾਂ ਹੋਵੇ, ਸੰਗਤ ਜਾਂਦੀ ਉੱਥੇ ਜਿੱਥੇ ਹੋਵੇ ਸ਼ਾਂਤੀ, ਐ ਕੁਛ ਨਾ ਹੋਵੇ ਤੇ ਦਿਖਾਵਾ ਨਾ ਹੋਵੇ, ਤੇ ਸੰਗਤ ਉੱਥੇ ਕੋਈ ਨਹੀਂ ਜਾਂਦੀ ਜੀ, ਉੱਥੇ ਸੰਗਤ ਨਹੀਂ ਜਾਂਦੀ।
ਹੂੰ ਦਿਖਾਵਾ ਨਾ ਹੋ। ਹਾਂਜੀ
ਅੱਜ ਇਹ ਵਿਸ਼ਾ ਬਣਿਆ ਪਿਆ ਵਾ, ਸੰਗਤ ਕਹਿੰਦੀ ਵੀ ਛੱਡੋ, ਉਹ ਉੱਧਰ ਤੁਰ ਕੇ ਜਾਵਾਂਗੇ, ਇੱਥੇ ਹੀ ਬਸ ਠੀਕ ਹੈ। ਕਿਉਂਕਿ ਉੱਥੇ ਨਾ ਤਾਂ ਲੰਗਰ ਹੋਣਾ ਵਾ ਤੇ ਨਾ ਉੱਥੇ ਕੋਈ, ਜਾਂ ਤਾਂ ਲੰਗਰ ਦਾ ਕਰਕੇ ਵੀ ਥੋੜ੍ਹਾ ਜਿਹਾ ਹੋ ਜਾਂਦਾ ਵੀ ਉੱਥੇ ਲੰਗਰ ਵੀ ਹੈ ਨਹੀਂ।
ਹੂੰ ਹਾਂਜੀ
ਲੰਗਰ ਉੱਥੇ ਮੇਨ ਜਿੱਥੇ ਗੱਡੀਆਂ ਰੁਕਦੀਆਂ ਗੋਇੰਦਵਾਲ ਸਾਹਿਬ ਸਥਾਨ ਤੇ, ਉਹ ਜਿੱਥੇ ਬੌਲੀ ਸਾਹਿਬ ਆ, ਬੌਲੀ ਸਾਹਿਬ ਤਾਂ ਵੀ ਉੱਥੇ ਸੰਗਤ ਇਸ਼ਨਾਨ ਕਰੇ।
ਹਾਂਜੀ ਹਾਂਜੀ
ਹੁਣ ਸਾਡੇ ਬੌਲੀ ਉੱਧਰ, ਇੱਧਰ ਬੌਲੀ ਤਾਂ ਨਹੀਂ ਹੈਗੀ ਨਾ।
ਹਾਂਜੀ
ਪਹਿਲੋਂ ਸੰਗਤ ਜਾਂਦੀ ਗੁਰਦੁਆਰਾ ਬੌਲੀ ਸਾਹਿਬ, ਉੱਥੇ ਚੁੱਭਾ ਲਾ ਕੇ ਕੜਾਹ ਪ੍ਰਸ਼ਾਦ ਦੇ ਕਰਾ ਕੇ ਅਰਦਾਸ ਬੇਨਤੀ ਕਰਕੇ ਉੱਥੋਂ ਸੰਗਤ ਤੁਰਦੀ ਐ ਨੂੰ, ਫਿਰ ਆਉਂਦੀ ਭਾਈ ਲਾਲੂ ਜੀ ਦੇ ਸਥਾਨ ਤੇ, ਉੱਥੇ ਦਰਸ਼ਨ ਕਰਕੇ ਦਸ ਮਿੰਟ ਬਹਿ ਕੇ ਫਿਰ ਆਉਂਦੀ ਸਹੁਰੇ ਮਹਾਰਾਜ ਦੇ ਗੁਰੂ ਹਰਗੋਬਿੰਦ ਸਥਾਨਾਂ ਤੇ, ਇੱਥੇ ਦਰਸ਼ਨ ਕਰਕੇ ਪਰਮਹੰਸ ਭਾਈ ਪਾਰੋ ਜੀ ਕੋਟੜੀ ਤੇ ਮੱਥਾ ਟੇਕ ਕੇ ਫਿਰ ਜਾਂਦੀ ਹੈ।
ਹੂੰ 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 ਹੂੰ।
ਇਸੇ ਤਰ੍ਹਾਂ ਗੋਇੰਦਵਾਲ ਬੌਲੀ ਸਤਿਗੁਰਾਂ ਜੀ ਨੇ ਬਣਾਈ ਸੀ, ਇਸ਼ਨਾਨ ਸੰਗਤ ਕਰੇ ਫਿਰ ਗੁਰਦੁਆਰਾ ਚੁਬਾਰਾ ਸਾਹਿਬ ਨੂੰ ਜਾਵੇ। ਗੁਰਦੁਆਰਾ ਚੁਬਾਰਾ ਸਾਹਿਬ ਗੁਰੂ ਅਰਜਨ ਸਾਹਿਬ ਜੀ ਦਾ ਜਨਮ ਸਥਾਨ, ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਜੋਤੀ ਜੋਤ, ਬਾਈ ਮੰਜੀਆਂ, ਤਈਆ ਤਾਪ ਤੇ ਡੱਲੇ ਦਾ ਤੇ ਗੋਇੰਦਵਾਲ ਸਾਹਿਬ ਦਾ ਆਪਸ ਵਿੱਚ ਕੀ ਸੰਬੰਧ ਆ, ਡੱਲੇ ਨੂੰ ਭਾਗ ਸਤਿਗੁਰਾਂ ਜੀ ਨੇ ਕਿਉਂ ਲਾਏ, ਡੱਲੇ ਨੂੰ ਮੰਜੀਆਂ ਕਿੰਨੀਆਂ ਦਿੱਤੀਆਂ, ਇਹ ਸਾਰਾ ਕੁਝ ਹੀ ਗੋਇੰਦਵਾਲ ਸਾਹਿਬ ਆ।
ਸਭ ਕੁਛ ਹੀ ਗੋਇੰਦਵਾਲ ਸਾਹਿਬ ਆ। ਤੇ ਗੋਇੰਦਵਾਲ ਸਾਹਿਬ ਜਦੋਂ ਆਪਾਂ ਜਾਂਦੇ ਹਾਂ, ਉੱਥੇ ਵੀ ਭਾਗ ਲਾਉਂਦੇ ਸਤਿਗੁਰਾਂ ਜੀ। ਇਸੇ ਕਰਕੇ ਮੈਂ ਬਚਨ ਕਰਨ ਲਿਆ ਸੀ ਵੀ ਆਪਣਾ ਜਿਹੜਾ ਇੱਥੋਂ ਦਾ ਨਾ ਜਿਹੜਾ ਜਿੰਨਾ ਵੀ ਕਹਿ ਲਓ ਕਰਮ, ਇਹ ਕਹਿੰਦੇ ਵੀ ਅਸੀਂ ਗੁਰੂ ਨਾਨਕ ਦੇ ਘਰ ਦੀਆਂ ਚਾਬੀਆਂ ਨਹੀਂ ਸਤਿਗੁਰੂ ਜੀ ਲੈਣੀਆਂ, ਜੇ ਤੁਸੀਂ ਕੁਛ ਦੇਣਾ ਹੀ ਚਾਹੁੰਦੇ ਹੋ ਸਾਡੀ ਸੇਵਾ ਤੋਂ ਖੁਸ਼ ਹੋ ਗਏ, ਸਾਨੂੰ ਗੁਰਸਿੱਖੀ ਬਖਸ਼ੋ, ਸਾਡੇ ਨਗਰ ਨੂੰ ਗੁਰਸਿੱਖੀ ਬਖਸ਼ੋ।
ਹੂੰ
ਇਹਨਾਂ ਦੀ ਸੇਵਾ ਤੋਂ ਖੁਸ਼ ਹੋ ਗਏ ਸਤਿਗੁਰਾਂ ਜੀਆਂ ਦੇ ਬਾਈ ਮੰਜੀਆਂ ਦੇ ਵਿੱਚੋਂ ਫਿਰ ਇਹਨਾਂ ਨੂੰ ਇੱਕ ਮੰਜੀ ਬਖਸ਼ੀ।
ਹੂੰ
ਇਹਨਾਂ ਇੱਕ ਮੰਜੀ ਇਹਨਾਂ ਪ੍ਰਾਪਤ ਕੀਤੀ। ਭਾਈ ਲਾਲੂ ਜੀ ਨੇ ਬੇਅੰਤ ਸੇਵਾ ਕੀਤੀ, ਲੋਕਾਂ ਦਾ ਭਲਾ ਕੀਤਾ, ਜੜੀਆਂ ਬੂਟੀਆਂ ਦੇ ਨਾਲ ਵੈਦ ਸਨ, ਸਈਆ ਤਾਬ ਦੇ ਮਾਹਿਰ, ਉਹਨਾਂ ਦੀ ਗੁਰਸਿੱਖੀ ਤੋਂ ਖੁਸ਼ ਹੋ ਕੇ, ਕਮਾਈ ਤੋਂ ਖੁਸ਼ ਹੋ ਕੇ, ਸੇਵਾ ਤੋਂ ਖੁਸ਼ ਹੋ ਕੇ ਉਹਨਾਂ ਨੂੰ ਇੱਕ ਮੰਜੀ ਬਖਸ਼ੀ ਤੇ ਸਤਿਗੁਰਾਂ ਜੀ ਨੇ ਸੇਵਾ ਲਈ। ਉਹ ਅੱਜ ਵੀ ਕਹਿ ਲਓ ਵੀ ਬਰਕਰਾਰ ਏ। ਦੋ ਮੰਜੀਆਂ ਹੋ ਗਈਆਂ ਜੀ ਡੱਲੇ 'ਚ। ਤੀਜੀ ਮੰਜੀ ਸਤਿਗੁਰਾਂ ਜੀਆਂ ਨੇ ਬਾਬਾ ਸ਼ਾਹ ਅੱਲਾ ਯਾਰ, ਉਹਨਾਂ ਨੇ ਬੇਅੰਤ ਕਮਾਈ ਕੀਤੀ, ਸੇਵਾ ਸਿਮਰਨ ਕੀਤਾ, ਉਹਨਾਂ ਨੂੰ ਮੰਜੀ ਬਖਸ਼ੀ। ਤੇ ਚੌਥੀ ਮੰਜੀ ਕਹਿ ਲਓ ਖਾਨੂ ਸ਼ੁਰਾ ਜੀ, ਇਹਨਾਂ ਨੇ ਵੀ ਸੇਵਾ ਕੀਤੀ ਹੈ, ਸਤਿਗੁਰਾਂ ਜੀ ਦੇ ਗੁਰਸਿੱਖ ਸਨ, ਸੇਵਾ ਸਿਮਰਨ ਦੇ ਵਿੱਚ ਜੁੜੇ ਰਹਿੰਦੇ ਸਨ ਤੇ ਗੁਰਸਿੱਖੀ ਦਾ ਪ੍ਰਚਾਰ ਕਰਦੇ ਸਨ, ਇਹਨਾਂ ਨੂੰ ਵੀ ਸਤਿਗੁਰਾਂ ਜੀ ਨੇ ਮੰਜੀ ਬਖਸ਼ੀ। ਕਹਿ ਲਓ ਵੀ ਬਾਈ ਮੰਜੀਆਂ ਦੇ ਵਿੱਚੋਂ ਜੋ ਸਤਿਗੁਰਾਂ ਦੀਆਂ ਬਾਈ ਮੰਜੀਆਂ ਨਾ, ਉਹਨਾਂ ਵਿੱਚੋਂ ਚਾਰ ਮੰਜੀਆਂ ਸਾਡੇ ਡੱਲੇ ਕੋਲ ਆ, ਵੱਡੇ ਭਾਗ, ਵੱਡੇ ਭਾਗ।
ਹੂੰ ਹੂੰ
ਹਰੇਕ ਨਗਰ ਨੂੰ ਇੱਕ ਇੱਕ ਮੰਜੀ ਬਖਸ਼ੀ ਸਤਿਗੁਰਾਂ ਜੀ ਨੇ, ਪਰ ਡੱਲਾ ਇੱਕ ਇਹੋ ਜਿਹਾ ਨਗਰ ਆ, ਪਹਿਲੀ ਗੱਲ ਤੇ ਸਤਿਗੁਰਾਂ ਜੀ ਦੇ ਸਹੁਰੇ, ਦੂਜੀ ਕਮਾਈ, ਚਾਰ ਮੰਜੀਆਂ ਵੀ ਸਾਡੇ ਕੋਲ ਨੇ, ਤੇ ਬਹੱਤਰ ਬ੍ਰਹਮ ਗਿਆਨੀ ਤੇ ਅੱਠ ਪਾਤਸ਼ਾਹੀਆਂ ਨੇ ਪੈਰ ਚਰਨ ਪਾਏ ਨੇ।
ਹਾਂਜੀ ਹਾਂਜੀ ਚਾਰ ਹਾਂਜੀ।
ਤੇ ਡੱਲਾ ਇਹੋ ਜਿਹਾ ਭਾਗਾਂ ਵਾਲਾ ਨਗਰ ਜੇ, ਬਿਨਾਂ ਭਾਗਾਂ ਤੋਂ ਜਿੰਨੀ ਵੀ ਸੰਗਤ ਆਈ ਤੁਸੀਂ ਦਰਸ਼ਨ ਕਰਦੇ, ਕਿਉਂਕਿ ਇਤਿਹਾਸ ਪਤਾ ਹੋਵੇ ਤੇ ਫਿਰ ਪਤਾ ਲੱਗਦਾ ਜੀ ਵੀ ਡੱਲੇ ਦੀ ਕਮਾਈ ਕੀ ਆ। ਇਹ ਡੱਲੇ ਦੀ ਕਮਾਈ ਆ। ਹੁਣ ਇੱਥੋਂ ਤੁਸੀਂ ਜਾਓਗੇ ਨਾ ਭਾਈ ਲਾਲੂ ਜੀ ਦੇ ਸਥਾਨ ਤੇ, ਉੱਥੇ ਦਰਸ਼ਨ ਕਰੋ, ਫਿਰ ਉਪਰੰਤ ਬੌਲੀ ਸਾਹਿਬ ਜਾਇਓ। ਇੰਨਾ ਕੁ ਇਤਿਹਾਸ ਆ, ਇਤਿਹਾਸ ਸੁਣਾਉਂਦਿਆਂ ਹੋਈਆਂ ਭੁੱਲਾਂ ਮਾਫ ਕਰਨੀਆਂ। ਬੱਚੇ ਆਉਂਦਾ ਕੁਛ ਨਹੀਂ, ਲੇਖੇ ਕਿਤੇ ਨਾ ਛੁੱਟੀ ਹੈ, ਖਿਣ ਖਿਣ ਭੁੱਲਣ ਹਾਰ ਬਖਸ਼ਣ ਹਾਰੇ ਬਖਸ਼ ਲੈ, ਨਾਨਕ ਪਾਰ ਉਤਾਰ।
ਨਾਨਕ ਪਾਰ ਉਤਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ। ਵਾਹਿਗੁਰੂ।